ਅੱਜ ਦਾ ਪ੍ਰੋਗਰਾਮ ਇਹ ਸਾਡੇ ਜ਼ਿਲ੍ਹੇ ਦੇ ਅਫਸਰ ਦੱਸਣਗੇ ਨਾ, ਜ਼ਿਲ੍ਹੇ ਦੇ ਅਫਸਰ ਇਹ ਹੈ ਜੀ।
ਉਹਨਾਂ ਨੂੰ ਪੈਰਾਂ 'ਚ ਬਹਾਇਆ ਗਿਆ, ਉਹਦੇ ਬਾਰੇ ਕੀ?
ਇੱਕ ਮਿੰਟ ਸੁਣੋ ਨਾ।
ਤੁਸੀਂ ਮੈਨੇਜ ਕਰ
ਨਹੀਂ, ਮੈਂ ਨਹੀਂ, ਮੈਨੇਜ ਜ਼ਿਲ੍ਹੇ ਦੇ ਅਫਸਰ, ਨੋ, ਨੋ।
ਉਹ ਮੇਰੇ ਧਿਆਨ 'ਚ ਨਹੀਂ ਆਈ, ਮੈਂ ਦੇਖਿਆ ਨਹੀਂ। ਰਿਸਪੌਂਸ ਨਹੀਂ, ਜ਼ਿੰਮੇਵਾਰੀ ਉਹ ਮੇਰੇ ਧਿਆਨ ਦੇ ਵਿੱਚ ਹੈ ਨਹੀਂ ਗੱਲ।
ਕੀ ਦਿੱਤੀ ਉਹਨਾਂ ਨੂੰ ਪੈਰਾਂ 'ਚ ਬਿਠਾਇਆ? ਫੋਟੋ ਦੇ ਵਿੱਚ ਆ ਰਹੇ।
ਫੋਟੋ 'ਚ ਜ਼ਰੂਰ ਆ ਰਿਹਾ ਹੋਊਂਗਾ ਕਿਉਂਕਿ ਮੈਂ ਉੱਥੇ ਮਲਟੀਪਲ ਐਕਟੀਵਿਟੀਜ਼ ਕਰਦਾ ਪਿਆ ਸੀ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਵਿਖੇ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਭਾਗ ਪੰਜਾਬ ਦੇ ਵੱਲੋਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਵੀ ਪਹੁੰਚੇ। ਇਸ ਦਰਮਿਆਨ ਉਹਨਾਂ ਨਵ ਵਿਆਹੁਤਾ ਨੂੰ ਸ਼ਗਨ ਸਕੀਮ ਦੇ ਚੈੱਕ ਵੰਡੇ ਤੇ ਵੱਖ-ਵੱਖ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਤੇ ਪੰਜ ਮਹਿਲਾਵਾਂ ਨੂੰ ਇਲੈਕਟ੍ਰੋਨਿਕ ਗੈਸ ਚੁੱਲ੍ਹੇ ਵੀ ਦਿੱਤੇ ਗਏ ਤੇ ਉਹਨਾਂ ਨੂੰ ਪੈਰਾਂ ਦੇ ਵਿੱਚ ਬਿਠਾ ਕੇ ਫੋਟੋ ਖਿਚਵਾਉਣ ਦੇ ਲਈ ਕਿਹਾ ਗਿਆ। ਪਰ ਜਦ ਮੀਡੀਆ ਕਰਮੀਆਂ ਦੇ ਵੱਲੋਂ ਇਸ ਤੇ ਇਤਰਾਜ਼ ਕੀਤਾ ਗਿਆ ਕਿ ਉਹਨਾਂ ਦਾ ਕਹਿਣਾ ਸੀ ਕਿ ਬਜ਼ੁਰਗ ਮਹਿਲਾਵਾਂ ਨੂੰ ਪੈਰਾਂ ਦੇ ਵਿੱਚ ਨਹੀਂ ਬਿਠਾਉਣਾ ਚਾਹੀਦਾ, ਉਹਨਾਂ ਨੂੰ ਸਨਮਾਨ ਦੇਣਾ ਚਾਹੀਦਾ ਹੈ। ਫੋਟੋਆਂ ਖਿਚਵਾਉਣ ਦੇ ਲਈ ਸਿਰਫ ਛੋਟੇ ਬੱਚਿਆਂ ਨੂੰ ਹੀ ਅੱਗੇ ਬਿਠਾਇਆ ਜਾ ਸਕਦਾ ਹੈ। ਤੇ ਦੱਸ ਦਈਏ ਕਿ ਇਸ ਪੂਰੇ ਪ੍ਰੋਗਰਾਮ ਦੀ ਵਾਗਡੋਰ ਪੰਕਜ ਕੁਮਾਰ ਜ਼ਿਲ੍ਹਾ ਪ੍ਰੋਗਰਾਮ ਅਫਸਰ ਤੇ ਬਰਿੰਦਰ ਸਿੰਘ ਜ਼ਿਲ੍ਹਾ ਸਮਾਜਿਕ ਨਿਆਂ ਤੇ ਅਧਿਕਾਰਤਾ ਅਫਸਰ ਦੇ ਕੋਲ ਸੀ। ਜ਼ਿਲ੍ਹੇ ਦੇ ਉੱਚ ਅਧਿਕਾਰੀ ਵੀ ਇੱਥੇ ਪਹੁੰਚੇ ਸਨ, ਪਰ ਕਈ ਵਾਰੀ ਉਹ ਵੀ ਸਾਈਡ ਤੇ ਹੀ ਖੜੇ ਨਜ਼ਰ ਆਉਂਦੇ ਨੇ। ਤੇ ਡਾਕਟਰ ਬਲਜੀਤ ਕੌਰ ਦੇ ਵਿਭਾਗ ਦੇ ਕਰਮੀਆਂ ਦੇ ਵੱਲੋਂ ਇੱਥੇ ਇੱਕ ਅਜਿਹਾ ਕੰਮ ਕੀਤਾ ਗਿਆ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਦੱਸ ਦਈਏ ਕਿ ਜਦ ਬਜ਼ੁਰਗ ਮਹਿਲਾਵਾਂ ਨੂੰ ਪੈਰਾਂ ਦੇ ਵਿੱਚ ਬਿਠਾ ਕੇ ਫੋਟੋਆਂ ਖਿਚਵਾਉਣ ਦੇ ਲਈ ਕਿਹਾ ਗਿਆ, ਜਿਹੜਾ ਕਿ ਬੜਾ ਅਪਮਾਨਜਨਕ ਹੈ, ਤੇ ਇਸ ਨੂੰ ਲੈ ਕੇ ਮੀਡੀਆ ਨੇ ਸਵਾਲ ਕੀਤੇ। ਹਾਲਾਂਕਿ ਜਦ ਇਸ ਬਾਬਤ ਜ਼ਿਲ੍ਹਾ ਭਲਾਈ ਅਫਸਰ ਬਰਿੰਦਰ ਸਿੰਘ ਨੂੰ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਬਜ਼ੁਰਗ ਮਹਿਲਾਵਾਂ ਨੂੰ ਪੈਰਾਂ ਦੇ ਵਿੱਚ ਬਿਠਾਇਆ ਗਿਆ ਤਾਂ ਇਸ ਪ੍ਰੋਗਰਾਮ ਦੀ ਜਿਹੜੀ ਵਾਗਡੋਰ ਆ ਉਹ ਪੰਕਜ ਕੁਮਾਰ ਦੇ ਹੱਥ ਦੇ ਵਿੱਚ ਸੀ, ਤਾਂ ਇਸ ਸਾਰੇ ਪ੍ਰੋਗਰਾਮ ਨੂੰ ਉਹੀ ਮੈਨੇਜ ਕਰ ਰਹੇ ਸਨ। ਹਾਲਾਂਕਿ ਜਦ ਇਸ ਬਾਬਤ ਜਿਹੜੇ ਪੰਕਜ ਕੁਮਾਰ ਨੇ, ਜੋ ਕਿ ਜ਼ਿਲ੍ਹਾ ਪ੍ਰੋਗਰਾਮ ਅਫਸਰ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਕਿ ਮੇਰੇ ਤਾਂ ਧਿਆਨ ਦੇ ਵਿੱਚ ਨਹੀਂ ਹੈ। ਜਦ ਮੀਡੀਆ ਦੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਉੱਥੇ ਹੀ ਖੜੇ ਸੀ, ਜੋ ਕਿ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ, ਤਾਂ ਗੋਲ-ਮੋਲ ਉਹ ਜਵਾਬ ਦਿੰਦੇ ਨਜ਼ਰ ਆਏ। ਉਧਰ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਮੰਤਰੀਆਂ ਦੇ ਅੱਗੇ ਪਿੱਛੇ ਘੁੰਮਣ ਤੋਂ ਇਲਾਵਾ ਆਮ ਲੋਕਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੀ ਵੋਟਾਂ ਦੇ ਸਿਰ ਤੇ ਹੀ ਇਹ ਮੰਤਰੀ ਬਣਦੇ ਨੇ। ਹਾਲਾਂਕਿ ਉਹਨਾਂ ਦੇ ਮਾਨ ਸਨਮਾਨ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ। ਇਸ ਮਾਮਲੇ ਤੇ ਪੰਕਜ ਕੁਮਾਰ ਜ਼ਿਲ੍ਹਾ ਪ੍ਰੋਗਰਾਮ ਅਫਸਰ ਤੇ ਬਰਿੰਦਰ ਸਿੰਘ ਜ਼ਿਲ੍ਹਾ ਭਲਾਈ ਅਫਸਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਅੱਜ ਦਾ ਪ੍ਰੋਗਰਾਮ ਇਹ ਸਾਡੇ ਜ਼ਿਲ੍ਹੇ ਦੇ ਅਫਸਰ ਦੱਸਣਗੇ ਨਾ, ਜ਼ਿਲ੍ਹੇ ਦੇ ਅਫਸਰ ਇਹ ਹੈ ਜੀ, ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ ਉਹ ਤੇ ਆ ਬੁਲਾਓ।
ਜਿਹੜੀਆਂ ਮਹਿਲਾਵਾਂ ਨੂੰ ਆਪਣੀ ਉਮਰ ਤੋਂ ਵੱਡੀਆਂ ਉਹਨਾਂ ਨੂੰ ਪੈਰਾਂ 'ਚ ਬਹਾਇਆ ਗਿਆ, ਉਹਦੇ ਬਾਰੇ ਕੀ?
ਸੁਣੋ ਨਾ, ਸੁਣੋ ਮੇਰੀ। ਇੱਕ ਮਿੰਟ ਸੁਣੋ ਨਾ।
ਤੁਸੀਂ ਮੈਨੇਜ ਕਰ
ਨਹੀਂ, ਮੈਂ ਨਹੀਂ, ਮੈਨੇਜ ਜ਼ਿਲ੍ਹੇ ਦੇ ਅਫਸਰ, ਨੋ, ਨੋ।
ਹਾਂਜੀ, ਉਹ ਮੇਰੇ ਧਿਆਨ 'ਚ ਨਹੀਂ ਹੈ, ਮੈਂ ਦੇਖਿਆ ਨਹੀਂ।
ਤੁਸੀਂ ਸਟੇਜ ਤੇ ਸੀਗੇ?
ਨਹੀਂ, ਉਹ ਮੈਨੂੰ ਉਹ ਅਲੱਗ-ਅਲੱਗ, ਹਾਂਜੀ, ਡਿਪਾਰਟਮੈਂਟ ਦਾ ਪ੍ਰੋਗਰਾਮ ਹੈ, ਪਰ ਉਹਦੇ ਵਿੱਚ
ਨਹੀਂ, ਪ੍ਰੋਗਰਾਮ ਤੁਹਾਡੇ ਡਿਪਾਰਟਮੈਂਟ ਦਾ ਸੀ, ਮੰਤਰੀ ਤੁਹਾਡੇ ਰਿਸਪੌਂਸਿਬਿਲਟੀ ਕਿਹਦੀ ਸੀ ਬਜ਼ੁਰਗਾਂ ਨੂੰ ਤੁਹਾਨੂੰ ਪੈਰਾਂ 'ਚ ਫੋਨ ਦੀ ਜਿਹੜੀਆਂ ਕਿ ਤੁਹਾਡੇ
ਨਹੀਂ, ਰਿਸਪੌਂਸਿਬਿਲਟੀ ਵਾਲਾ ਤਾਂ ਕੋਈ ਇਸ਼ੂ ਨਹੀਂ ਹੈ ਜੀ।
ਨਹੀਂ, ਫਿਰ ਜ਼ਿੰਮੇਵਾਰੀ ਕਿਹਦੀ ਸੀ ਉਹਨਾਂ ਨੂੰ ਪੈਰਾਂ 'ਚ ਬਿਠਾਇਆ ਗਿਆ?
ਰਿਸਪੌਂਸ ਨਹੀਂ, ਜ਼ਿੰਮੇਵਾਰੀ ਉਹ ਮੇਰੇ ਧਿਆਨ ਦੇ ਵਿੱਚ ਹੈ ਨਹੀਂ ਗੱਲ।
ਤੇ ਤੁਸੀਂ ਸਟੇਜ ਤੇ ਸੀ, ਤੁਹਾਡੇ ਡਿਪਾਰਟਮੈਂਟ ਦਾ ਪ੍ਰੋਗਰਾਮ ਸੀ, ਮੰਤਰੀ ਵੀ ਤੁਹਾਡੇ।
ਹਾਂਜੀ, ਨਹੀਂ, ਮੈਂ ਫਿਰ ਨਾਲ ਸੈਰਮਨੀ ਦੇ ਵਿੱਚ ਜਿਹੜੀਆਂ ਮੋਮੈਂਟੋ ਵਗੈਰਾ ਸਾਰਾ ਉਹਨਾਂ ਦੀ ਅਰੇਂਜਮੈਂਟ ਕਰ ਰਿਹਾ ਸੀ। ਨਹੀਂ, ਹਲੇ ਮੇਰੇ ਧਿਆਨ 'ਚ
ਫੋਟੋ ਦੇ ਵਿੱਚ ਆ ਰਹੀ ਵੀਡੀਓ।
ਫੋਟੋ 'ਚ ਜ਼ਰੂਰ ਆ ਰਿਹਾ ਹਾਂ ਕਿਉਂਕਿ ਮੈਂ ਉੱਥੇ ਮਲਟੀਪਲ ਐਕਟੀਵਿਟੀਜ਼ ਕਰਦਾ ਪਿਆ ਸੀ ਨਾਲ।